ਕੁੱਕੂ ਹੋਣਾਂ ਦੀ ਗੱਲ ਕਰੇ, ਕੁੱਕੂ ਹੋਣੀ ਕਿੱਧਰ ਗਏ? ਅੱਛਾ, ਕੁੱਕੜ ਆਪਣਾ ਇਹਦਾ ਨਾਂ ਰੱਖਿਆ ਕਿਸਮਤ ਨੇ ਕੁੱਕੂ, ਤੇ ਕੁੱਕੂ ਇਹੋ ਜਿਹੀ ਚੀਜ਼ ਹੈ, ਆਹ ਫਿਰਦਾ, ਇਹ ਓਪਰੇ ਬੰਦੇ ਨੂੰ ਨਹੀਂ ਵੜਨ ਦਿੰਦਾ, ਘਰ ਦੇ ਬੰਦੇ ਨੂੰ ਕੁਛ ਨਹੀਂ ਕਹਿੰਦਾ, ਤੇ ਇੰਨੀ ਰਾਖੀ ਰੱਖਦਾ ਨਾ, ਜਦੋਂ ਕੋਈ ਓਪਰਾ ਬੰਦਾ ਆ ਜਾਂਦਾ ਤੇ ਉਹਦੇ ਮਗਰ ਪੈ ਜਾਂਦਾ ਇਹ।
ਇਹ ਕੁਕੜੀ ਹੈਗੀ ਹੈ ਲੰਗੜੀ ਕੁਕੜੀ, ਇਹ ਮੇਰੀ ਸੋਹਣੀ ਆ।
ਹੂੰ।
ਇਹ ਮੇਰੀ ਲਾਲੀ ਆ।
ਆ ਲਾਲੀ ਆ।
ਹਾਂਜੀ, ਉਹ ਬਲੈਕੀ ਆ।
ਆ ਬਲੈਕੀ ਆ, ਤੇ ਆਹ ਵਾਲੀ ਸੋਹਣੀ ਆ, ਉਹ ਸੋਹਣੀ ਕਾਲੀ, ਉਹ ਕਾਲੀ ਉਹਦਾ ਨਾਂ ਸੋਹਣੀ ਆ, ਇਹਦਾ ਨਾਂ ਕੁੱਕੂ ਆ, ਉਹਦਾ ਨਾਂ ਲਾਲੀ ਆ, ਇਹਦਾ ਨਾਂ ਕੀ ਆ?
ਤੇ ਆਹ ਲੈਡੀ ਲੈਡੀ ਲੱਡੀ।
ਲਾਡੀ ਆ, ਤੇ ਆਹ
ਬਲੈਕੀ।
ਇਹ ਬਲੈਕੀ ਆ। ਅੱਛਾ, ਉਹ ਵਿੱਚੇ ਰਹਿ ਗਈ ਗੱਲ, ਉਹ ਐਡਾ ਵਧੀਆ ਸਿਆਣਾ ਕੁੱਕੜ ਵੀ ਬਾਹਰਲੇ ਬੰਦੇ ਨੂੰ ਪੈਂਦਾ ਇਹ। ਜਿਵੇਂ ਆਪਾਂ ਕੁੱਤਾ ਨਹੀਂ ਰੱਖ ਲਈਦੇ ਰਾਖੀ ਤੋਂ, ਬਾਹਰਲੇ ਬੰਦੇ ਨੂੰ ਵੜਨ ਨਹੀਂ ਦਿੰਦਾ, ਇਹ ਵੀ ਵਾੜੇ 'ਚ ਨਹੀਂ ਵੜਨ ਦਿੰਦਾ ਬਾਹਰਲੇ ਬੰਦੇ ਨੂੰ, ਮਗਰ ਪੈ ਜਾਂਦਾ ਉਹਦੇ, ਕੋਈ ਜਵਾਕ ਹੋਵੇ ਚਾਹੇ ਵੱਡਾ ਹੋਵੇ, ਤੇ ਘਰ ਦੇ ਕਿਸੇ ਨੂੰ ਕੁਛ ਨਹੀਂ ਕਹਿੰਦਾ, ਐਡਾ ਸਿਆਣਾ। ਦੂਜੇ ਨੰਬਰ 'ਤੇ ਤੁਹਾਨੂੰ ਮੈਂ ਖੁਰਲੀ ਚੈੱਕ ਕਰਾਉਣੀ ਸੀ। ਆਹ ਖੁਰਲੀ ਆਪਾਂ ਕੋਈ ਇਹ 'ਤੇ ਖਾਸ ਪੈਸਾ ਨਹੀਂ ਲਾਇਆ, ਚਾਲੀ ਫੁੱਟ ਲੰਮੀ ਖੁਰਲੀ। ਜੋ ਤੁਸੀਂ ਨਵਾਂ ਕੰਮ ਸ਼ੁਰੂ ਕਰਦੇ ਯਾਰ, ਜਿਵੇਂ ਤੁਹਾਡੇ ਕੋਲੇ ਕੋਈ ਚੀਜ਼ ਪਈ ਉਹਨੂੰ, ਕੋਈ ਵੀ ਕੰਮ ਦੀ ਚੀਜ਼ ਉਹਨੂੰ ਵਰਤੋ, ਬਸ ਮੈਂ ਤਾਂ ਇਹੀ ਕਹਿੰਦਾ। ਆਹ ਪੈਪ ਮੇਰੇ ਕੋਲ ਪਈ ਸੀ, ਇਹ ਵੱਢ ਕੇ ਟੋਟੇ ਆਪਾਂ ਲਾ ਤੇ, ਲੰਮੀ ਖੁਰਲੀ ਸੀਗੀ ਪਸ਼ੂਆਂ ਵਾਲੀ, ਤੇ ਉਹਦੇ ਪਰਲੇ ਪਾਸੇ ਬੰਦ ਕਰਕੇ ਉਰਲੇ ਪਾਸੇ ਪੇਪਾਂ ਲਾਤੀਆਂ, ਛੋਟੀ ਬਣਾਤੀ, ਤੇ ਨਾਲ ਆਹ ਤਾਰ ਪਈ ਸੀ ਆਪਣੇ ਕੋਲੇ, ਉਦੋਂ ਆਪਾਂ ਮੋਟਰ ਪਰੇ ਲਗਾਏ ਸੀ, ਬੋਰ ਨਵਾਂ ਕੀਤਾ ਸੀ, ਇੱਕ ਤੋਂ ਦੂਰ ਲਗਾਏ ਸੀਗੇ, ਉਹ ਤਾਰ ਲਿਆਂਦੀ ਸੀ, ਤਾਰ ਵੱਧ ਗਈ ਸੀ ਤੇ ਵਿੱਚ ਦੀ ਇਹਨਾਂ ਦੇ ਸੱਲ ਕੱਢ ਕੇ ਤੇ ਤਾਰ ਪਾਤੀ ਆਪਾਂ।
ਆ ਆ ਆ।